ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ ਰਹਿਣ ਵਾਲੀ ਹੈ ਤੁਹਾਡੇ ਵਾਸਤੇ। ਕਹਿਣੇ ਆਪਣੇ ਜਿਹੜੇ ਭਰਾ ਸਾਰੇ ਬੈਠੇ ਨੇ, ਠੀਕ ਹੈ ਬਾਈ, ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਦੀ ਧਰਤੀ ਤੇ, ਤਾਂ ਇੱਕ ਵਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੁੰਦਰ Palki sahib ਲੈ ਕੇ ਆਏਗੇ। ਇਹ ਬਾਈ ਹੋਰਾਂ ਨੇ ਤਿਆਰ ਕਰੀ ਹੈਗੀ, ਦਸ਼ਮੇਸ਼ ਬੋਡੀ ਬਿਲਡਰ ਸਾਰ ਵਾਲੇ ਨੇ ਜਿਹੜੇ, ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ। ਧੂਰੀ ਸ਼ਹਿਰ 'ਚ ਅੱਜ ਆਪਾਂ ਖੜੇ, ਅੰਕਲ ਜੀ ਆਪਣੇ ਨਾਲ ਨੇ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜੀ Palki sahib ਆਪਾਂ ਤਿਆਰ ਕਰੀ ਹੈ ਜੀ, ਇਹ ਕਿੰਨੇ ਕੁ ਸਮੇਂ 'ਚ ਤਿਆਰ ਹੋ ਗਈ ਆਪਣੀ?
ਹਾਂਜੀ, ਇਹਨੂੰ ਤਕਰੀਬਨ ਦੋ ਮਹੀਨੇ ਲੱਗੇ ਜੀ।
ਦੋ ਮਹੀਨੇ ਲੱਗ ਜਾਂਦੇ ਨੇ ਜੀ, ਠੀਕ ਹੈ।
ਹਾਂਜੀ ਹਾਂ।
ਇਹ ਅੱਛਾ, ਜਿਵੇਂ ਇਹ ਅਲੱਗ-ਅਲੱਗ ਪਾਲਕੀ ਦਾ ਅਲੱਗ-ਅਲੱਗ ਟਾਈਮਿੰਗ ਹੁੰਦਾ ਵੀ ਕਿਹੜੀ ਕਿੰਨੇ ਟਾਈਮ ਤਿਆਰ ਹੁੰਦੀ ਹੈ ਜੀ?
ਹਾਂਜੀ, ਛੋਟੀ ਗੱਡੀ ਹੈ, ਜਿਹੜਾ ਛੋਟਾ ਕੰਮ ਹੁੰਦਾ ਹੈਗਾ ਉਹ ਅਸੀਂ ਤਕਰੀਬਨ ਮਹੀਨੇ 'ਚ ਵੀ ਦੇ ਦਿੰਦੇ ਹਾਂ, ਬਾਈ ਦਿਨ 'ਚ ਵੀ ਦੇ ਦਿੰਦੇ ਹਾਂ।
ਹਾਂਜੀ ਹਾਂ, ਠੀਕ ਹੈ। ਹੂੰ ਹੂੰ
ਜਿਹੜੀ ਉਸ ਤੋਂ ਵੱਡੀ ਆ ਗਈ, ਸਵਾ ਡੇਢ ਮਹੀਨੇ ਲੱਗ ਜਾਂਦਾ ਜੀ।
ਠੀਕ ਹੈ ਜੀ।
ਜਿਹੜੀ ਇਸ ਤਰ੍ਹਾਂ ਵੱਡੀ ਆ ਗਈ, ਉਹਨੂੰ ਪੂਰੇ ਦੋ ਮਹੀਨੇ ਲੱਗ ਜਾਂਦੇ ਜੀ।
ਹੂੰ ਹੂੰ ਓਕੇ। ਅੱਛਾ, ਜਿਹੜੀ ਇਹ ਅੱਜ Palki sahib ਆਪਾਂ ਤਿਆਰ ਕਰੀ ਹੈ, ਇਹ ਸਾਰੀ ਸਟੀਲ 'ਚ ਹੀ ਤਿਆਰ ਕਰੀ ਹੈ?
ਸਾਰੀ ਸਟੀਲ 'ਚ ਹੈ ਜੀ ਇਹ।
ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਜਿਹੜਾ ਆਹ ਚੀਜ਼ਾਂ ਆਪਾਂ ਬਾਹਰ ਲਾਈਆਂ, ਇਹਨਾਂ 'ਚ ਰੰਗ ਰੁੰਗ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ।
ਹਾਂਜੀ
ਅੱਛਾ ਲਓ ਬਾਈ ਜੀ, ਹੈ ਨਾ, ਇਹ Palki sahib ਤਿਆਰ ਕਰੀ ਬਾਈ ਹੋਰਾਂ ਨੇ ਤੇ ਦੋ ਹਜ਼ਾਰ ਚੌਵੀ, ਠੀਕ ਹੈ, ਮੰਨ ਲਓ ਸੱਤਵੇਂ ਮਹੀਨੇ ਸੱਤਵੇਂ ਮਹੀਨੇ 'ਚ ਹੁਣੀ ਤਿਆਰ ਕਰੀ ਹੈ ਨਾ ਜੀ।
ਹਾਂਜੀ ਹਾਂ,
ਮਤਲਬ ਕੱਲ੍ਹ ਪਰਸੋਂ ਤਿਆਰ ਹੋਈ ਆ ਬਾਈ Palki sahib, ਤੇ ਅੱਜ ਆਪਾਂ ਵੀਡੀਓ ਕਰ ਰਹੇ ਹਾਂਗੇ। ਤੇ ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ, ਤੇ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਕੀ ਕੁਛ ਲੱਗਿਆ ਹਨਾ, ਵੀ ਕਿੰਨਾ ਸਮਾਂ ਹੋ ਗਿਆ ਇਹਨੂੰ ਤਿਆਰ ਕਰਦੇ ਨੂੰ, ਤੇ ਬਾਈ ਹੋਰਾਂ ਨੂੰ ਕਿੰਨਾ ਸਮਾਂ ਹੋ ਗਿਆ ਇਹ ਵੀ ਪੁੱਛਦੇ ਹਾਂ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਆਪਾਂ ਨੂੰ ਜਿਹੜਾ ਪਾਲਕੀ ਤਿਆਰ ਕਰਦੇ ਨੂੰ ਜੀ?
ਦੋ ਹਜ਼ਾਰ ਗਿਆਰਾਂ ਤੋਂ ਕਰ ਰਹੇ ਜੀ ਆਪਾਂ।
ਦੋ ਹਜ਼ਾਰ ਗਿਆਰਾਂ ਤੋਂ, ਠੀਕ ਹੈ।
ਹਾਂਜੀ
ਅੱਛਾ, ਜਿਵੇਂ ਇਹਦੇ ਜਿਵੇਂ ਆਪਾਂ ਨਾ ਸਾਰੀ ਸਟੀਲ ਦੀ ਤਿਆਰ ਕਰੀ ਆ, ਜਿਵੇਂ ਕਈ ਵਾਰ ਕੋਈ ਹੋਰ ਆਪਾਂ ਛੋਟੀ ਗੱਡੀ ਆਪਾਂ ਮੰਨ ਲਈਏ, ਕੋਈ ਕਰੋਲਾ ਲੈ ਲਈਏ ਜਾਂ ਵਰਨਾ ਲੈ ਲਈਏ, ਉਹ ਉਹਦੇ ਨਾਲ ਕੋਈ weight ਦੀ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਹਾਂਜੀ ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਜੀ।
ਜਿਵੇਂ ਹੁਣ ਆਪਾਂ ਇੱਕ ਤਾਂ ਊਂ weight ਪਾਵਾਂਗੇ ਉੱਤੇ, ਜਾਂ ਫਿਰ ਆਪਾਂ ਪੰਜ ਚਾਰ ਬੰਦੇ ਨਾਲ ਬੈਠਾਂਗੇ।
ਨਹੀਂ ਜੀ, ਕੋਈ ਵੇਟ ਨਹੀਂ ਹੋਇਆ। ਜਿੰਨੇ ਬੰਦੇ ਆਮ ਵਿੱਚ ਪੰਜ ਬੰਦੇ ਬਹਿ ਨੇ, ਵੇਟ ਤਕਰੀਬਨ ਸੇਮ ਉਨਾ ਹੀ ਬਣਦਾ ਜੀ। ਕੋਈ ਗੱਡੀ ਨੂੰ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਹਾਂ, ਮਤਲਬ ਇਹਦੇ ਇਹਦੇ ਨਾਲ weight ਲਾਇਆ ਵੀ ਆਪਾਂ ਕੁਛ ਨਾ।
ਹਾਂਜੀ ਹਾਂ, ਲਾਹਿਆ ਵੀ ਜੀ।
ਹੂੰ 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 ਅੱਛਾ, ਹਾਂਜੀ, ਠੀਕ ਹੈ ਜੀ।
ਇਹਦੇ ਨਾਲ ਬਾਡੀ ਲੈ ਗਈ ਜੀ ਪਹਿਲਾਂ, ਬਾਡੀ ਜਦੋਂ ਉਹਨੇ ਵੇਟ ਤਾਂ ਉਹ 'ਚ ਅੱਧੇ ਵੇਟ ਰਹਿ ਗਿਆ ਜੀ ਇਹ। ਹਾਂਜੀ।
ਬਾਕੀ ਹੁਣ ਦੱਸੋ ਇਹਦੇ ਵਿੱਚ ਕੀ ਕੁਛ ਆਪਾਂ ਲਾਇਆ ਜੀ ਇਹਦਾ?
ਇਹਦੇ ਆਪਣੇ ਜਿਹੜਾ ਗੋਲਕਾਂ ਦਾ ਵੇਚ ਕੇ ਚੇਂਜ ਕਰਤਾ ਜੀ।
ਠੀਕ ਹੈ।
ਗੋਲਕਾ ਪੈਸੇ ਕਰ ਲੈਣੋ, ਪਾਣੀ ਹੈ ਜਾਂ ਕੋਈ ਛਿਪਕਲੀ ਵਗੈਰਾ ਜਾਂ ਕੋਈ ਵਾਰੀ ਕੋਈ ਜਾਨਵਰ ਵੀ ਨਹੀਂ ਅੰਦਰ ਵੜਦਾ ਜੀ।
ਹਾਂਜੀ ਹਾਂ,
ਜਿਹੜੀ ਆਹ ਚੀਜ਼ ਲਈ ਇੱਥੋਂ ਬਸ ਚੁੱਕੋ ਜੀ, ਆਹ ਗੋਲਕ ਖੁੱਲ੍ਹ ਗਈ। ਇਹ 'ਚ ਆਪਾਂ ਨੇ ਪੈਸੇ ਪਾਉਣੇ ਤੇ ਮਾਇਆ ਪਾਉਣੀ ਹੈ।
ਹਾਂਜੀ ਹਾਂ, ਹਾਂਜੀ
ਉਸ ਤੋਂ ਬਾਅਦ ਇਹਨੂੰ ਆਪਾਂ ਦਿਨੇ ਜਦੋਂ ਆ ਗਏ ਨਗਰ ਕੀਰਤਨ ਹੈ ਜਾਂ ਆਪਾਂ ਗੁਰੂ ਘਰ ਜਾਂਦੇ ਹਾਂ, ਉਸ ਟਾਈਮ ਇਹਨੂੰ ਬੰਦ ਕਰ ਦਿਓ।
ਹਾਂਜੀ, ਠੀਕ ਹੈ।
ਫਿਰ ਇੱਕ ਅਸੀਂ ਆਹ ਲਾਈ ਜੀ ਮਹਾਰਾਜ ਸਰੂਪ ਵਾਸਤੇ ਜੀ, ਜਦੋਂ ਅਸੀਂ ਮੰਜੀ ਸਾਹਿਬ ਲੈ ਜਾਣੀ ਜੀ, ਤਾਂ ਉਰੇ ਗ੍ਰੰਥੀ ਸਿੰਘ ਬੈਠ ਕੇ ਬੜੇ ਆਰਾਮ ਨਾਲ ਇੱਥੋਂ ਮਹਾਰਾਜ ਸਰੂਪ ਅੰਦਰ ਲਿਜਾ ਸਕਦੇ, ਮੰਜੀ ਸਮੇਤ ਲਿਜਾ ਸਕਦੇ ਨੇ।
ਹਾਂਜੀ, ਓਕੇ, ਹਾਂਜੀ ਹਾਂ, ਠੀਕ ਹੈ। ਮਹਾਰਾਜ ਦਾ ਸਰੂਪ ਰੱਖਣਾ ਆਪਾਂ ਉੱਪਰਲੇ ਪਾਸੇ ਜਿਹੜਾ, ਹਾਂ, ਡਰਾਈਵਰ ਦੇ ਸਿਰ ਵਾਲੇ ਪਾਸੇ।
ਉੱਪਰ ਉੱਪਰਲੇ ਪਾਸੇ, ਹਾਂਜੀ, ਉੱਪਰ ਮਹਾਰਾਜ ਸਰੂਪ ਆ ਗਿਆ ਜੀ, ਨੀਚੇ ਗ੍ਰੰਥੀ ਸਿੰਘ ਆ ਗਏ ਜੀ, ਉਦੋਂ ਨੀਚੇ ਸੰਗਤ ਆ ਗਈ।
ਠੀਕ ਹੈ ਜੀ। ਉਸ ਤੋਂ ਨੀਚੇ ਸੰਗਤ ਆ ਗਈ, ਠੀਕ ਹੈ।
ਹਾਂਜੀ,
ਲਓ ਬਾਈ, ਹੈ ਨਾ, ਸਟੈਪ ਬਾय ਸਟੈਪ ਆਗਾ। ਤੇ ਮੈਂ ਇੱਕ ਚੀਜ਼ ਗੁਰਪ੍ਰੀਤ ਨੂੰ ਕਹਿਣਾ, ਗੁਰਪ੍ਰੀਤ ਹੋ ਜਿਹੜਾ ਲਾਇਆ ਬਾਈ ਹੋਰਾਂ ਨੇ ਹੁਣ ਲੈਂਪ ਲਾਇਆ, ਉਹ ਲੈਂਪ ਤੇ ਫੋਕਸ ਕਰਦੇ ਮੇਰਾ ਭਾਈ ਇੱਕ ਵਾਰ, ਹਨਾ।
ਉਹ ਲੈਂਪ ਲਾਏ ਨੇ ਜੀ ਅੰਦਰਲੇ ਪਾਸੇ। ਹਾਂਜੀ
ਦੇਖੋ ਵੀ ਚੀਜ਼ ਬੜੀ ਸੋਹਣੀ ਲਾਈ ਆ ਬਈ ਉਹ, ਹਨਾ। ਇੱਕ ਇੱਕ ਮਹਿਲ ਦੀ ਫੀਲਿੰਗ ਆਉਂਦੀ ਜਦੋਂ ਬੰਦਾ ਅੰਦਰ ਝਾਕਦਾ ਬਈ, ਹਨਾ।
ਹਾਂਜੀ ਹਾਂ।
ਦੇਖੋ ਆ ਵੀ ਪੂਰਾ ਹਾਈਡ੍ਰੋਲਿਕ ਆ,
ਬਾਕੀ ਜਿਹੜੀ ਆਹ ਚੀਜ਼ ਆਈ ਇੱਥੋਂ ਆ ਗਈ, ਇੱਕਦਮ ਅੰਦਰ ਵੀ ਨਹੀਂ ਜਾਂਦੀ ਜੀ।
ਠੀਕ ਹੈ।
ਹਾਂਜੀ,
ਤੇ ਬਾਕੀ ਬਈ ਹਨਾ, ਜਿਵੇਂ ਦੇਖ ਸਾਰੀ ਸਟੀਲ ਜਿਵੇਂ ਲੱਗੀ, ਸਾਰੀ ਵਧੀਆ ਕੁਆਲਿਟੀ ਸਟੀਲ।
ਸਾ ਸਾਰੀ ਸਟੀਲ ਦੇ ਵਿੱਚ ਹੈ ਜੀ। ਇੱਕ ਹੋਰ ਬਾਅਦ ਵੱਧ ਬੈਨੀਫਿਟ ਹੈ ਜੀ, ਜਿਹੜਾ ਅਸੀਂ ਐਤਕੀ ਬਣਾਇਆ ਜੀ ਇਹ, ਇਹਦੇ ਵਿੱਚ ਨਾ ਜੀ ਸਾਰੀ ਗੱਡੀ ਏਸੀ ਕੀਤੀ ਹੈ।
ਹਾਂਜੀ ਹਾਂਜੀ। ਅੱਛਾ, ਇਹ ਜੇ ਊਂ ਏਸੀ ਤਾਂ ਨਹੀਂ ਆਉਂਦਾ ਪਿੱਛੇ?
ਨਾ ਜੀ ਨਾ, ਪਹਿਲਾਂ ਨਾਨ ਏਸੀ ਤੇ ਜੀ ਇਹ।
ਠੀਕ ਹੈ।
ਅੰਦਰੇ ਗੋਲਕ ਆ ਗਏ ਜੀ।
ਠੀਕ ਹੈ ਜੀ।
ਅੰਦਰ ਜਿਹੜਾ ਜੇਸੀ ਆਪਣਾ ਲਾਇਆ ਜੀ, ਬਲੋਰ ਲਾਇਆ ਬੈਕ ਤੇ, ਇਹ ਬਲੋਰ ਜੇਸੀਬੀ ਵਾਲਾ ਜੀ ਵੱਡਾ।
ਹਾਂਜੀ ਹਾਂਜੀ। ਅੱਛਾ, ਜੀਸੀਬੀ ਵਾਲਾ ਵੱਡਾ ਹੈ।
ਸਾਰੇ ਸਮਾਨ ਨਵਾਂ ਲਾਇਆ ਜੀ, ਅਲਟਰਨੇਟਰ ਨਵਾਂ, ਕੰਪਰੈਸ਼ਰ ਨਵਾਂ ਤੇ ਬਲੋਰ ਨਵਾਂ, ਪਾਈਪਾਂ ਨਵੀਆਂ, ਸਭ ਕੁਝ ਨਵਾਂ ਜੀ।
ਓਕੇ। ਹਾਂਜੀ ਹਾਂਜੀ। ਠੀਕ ਹੈ। ਲਓ, ਮਤਲਬ ਵੀ ਨਵੇਂ ਸਿਰੋਂ ਸਾਰਾ ਏਸੀ ਦੀ ਸ਼ੁਰੂਆਤ ਕਰੀ ਹੈ ਇਹਦੀ।
ਹਾਂਜੀ ਹਾਂ,
ਠੀਕ ਹੈ। ਅੱਛਾ, ਏਸੀ ਤੇ ਕੋਈ ਲੋਡ ਵਗੈਰਾ ਤਾਂ ਲੈਂਦੀ?
ਨਾ ਕੋਈ ਲੋੜ ਨਹੀਂ ਜੀ, ਗੱਡੀ ਨੂੰ ਪਤਾ ਵੀ ਨਹੀਂ ਲੱਗਦਾ ਜੀ।
ਠੀਕ ਹੈ। ਓਕੇ।
ਹਾਂਜੀ ਹਾਂ,
ਲਓ ਬਾਈ ਹਨਾ, ਏਸੀ ਅਗਰ ਆਪਾਂ ਕੋਈ ਆਪਾਂ ਆਹ ਗੱਡੀ ਦੇ ਵਿੱਚ ਆਪਾਂ ਏਸੀ ਲਵਾਉਂਦੇ ਆ ਬਾਈ ਹਨਾ, Palki sahib ਤਿਆਰ ਕਰਾਉਂਦੇ ਆ, ਤਾਂ ਕੋਈ ਦਿੱਕਤ ਨਹੀਂ ਹੈਗੀ, ਵਧੀਆ ਤਰੀਕੇ ਨਾਲ ਬਾਈ ਹਨਾ ਵਰਕ ਕਰਦਾ ਏਸੀ, ਕੋਈ ਚੱਕਰ ਨਹੀਂ। ਤੇ ਬਾਕੀ ਅੰਦਰੋਂ ਜਿਵੇਂ ਆਪਾਂ ਦੇਖ ਰਹੇ ਹਾਂ, ਅੰਦਰੋਂ ਬੜੀ ਸੋਹਣੀ ਆ ਸ਼ੀਟ। ਜਿਹੜੀ ਸ਼ੀਟ ਕਿਹੜੀ ਲੱਗੀ ਹੋਈ ਆਪਣੀ ਅੰਦਰ ਇਹਦੇ?
ਇਹਦੇ ਵਿੱਚ ਏਸੀਪੀ ਸੀਟ ਹੈ ਜੀ ਇਹ।
ਏਸੀਪੀ ਸ਼ੀਟ ਹੈ, ਠੀਕ ਹੈ।
ਹਾਂਜੀ ਹਾਂ, ਜੁੰਟ ਲੱਗੀ ਹੋਈ, ਜੁੰਟਾਂ ਦੋ ਨੇ ਜੀ ਉੱਪਰ।
ਅੱਛਾ, ਯੂਨਿਟ ਵਗੈਰਾ ਲੱਗੀ ਹੋਈ ਨਾਲ ਵਧੀਆ? ਠੀਕ ਹੈ।
ਅੰਦਰਲੇ ਪਾਸੇ ਅੰਦਰ ਸਪੀਕਰ ਨੇ ਜੀ ਸੰਗਤ ਵਾਸਤੇ, ਜਿਹੜਾ ਬਾਹਰਲੇ ਪਾਸੇ ਜੀ ਇਹਦੇ ਉੱਪਰਲੇ ਪਾਸੇ ਤਾਂ ਚਾਰ ਲੈਂਪ ਨੇ ਜੀ, ਤਾਂ ਦੋ ਜੁੰਟਾਂ ਨੇਗੀਆਂ, ਇੱਕ ਜੁੰਟ ਅੱਗੇ ਵਾਸਤੇ, ਇੱਕ ਪਿੱਛੇ ਵਾਸਤੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ। ਲਓ ਬਈ ਹਨਾ, ਬਾਈ ਜੀ ਬਹੁਤ ਸੋਹਣੀ Palki sahib ਤਿਆਰ ਕਰੀ ਹੈ ਬਾਈ ਹੋਰਾਂ ਨੇ। ਤੇ ਇੱਕ ਵਾਰ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾ ਦਿਓ ਕਮੈਂਟਾਂ ਦੇ ਵਿੱਚ ਬਾਈ ਹਨਾ। ਮੈਨੂੰ ਪਤਾ ਇਹ ਵੀਡੀਓ ਤੇ ਬਾਈ ਹਨਾ ਬਹੁਤ ਘੱਟ ਵਿਊ ਆਉਂਦੇ ਨੇ, ਕਿਉਂਕਿ ਆਪਾਂ ਹੋਰ ਬਹੁਤ ਕੁਝ ਦੇਖਣਾ ਪਸੰਦ ਕਰਦੇ ਹਾਂ, ਪਰ ਆਪਾਂ ਜਿਹੜੀ ਧਰਮ ਦੇ ਰਿਲੇਟਡ ਜੀ ਨਹੀਂ ਆਪਣੇ ਪਸੰਦ ਕਰਦੇ।
ਬਾਕੀ ਹੋਰ ਵੀ ਇਹਨਾਂ ਜੀ, ਇਹ ਗੱਡੀ ਵੀ ਜਮ੍ਹਾਂ ਨਵੀਂ ਹੈ ਜੀ, ਇਹ ਇੱਕੀ ਦੇ ਲਾਸਟ ਬਾਈ ਮਾਡਲ ਗੱਡੀ ਹੈ ਜੀ, ਜਮ੍ਹਾਂ ਨਵੀਂ ਗੱਡੀ, ਚੱਲੀ ਬਹੁਤ ਘੱਟ ਸੀਗੀ ਜੀ ਇਹ।
ਹੂੰ ਹੂੰ। ਠੀਕ ਹੈ ਜੀ। ਓਕੇ। ਲਓ ਬਾਈ ਹਨਾ, ਕਰੋ ਸਪੋਰਟ ਦੱਬ ਕੇ। ਆਹ ਵਾਲਾ ਸ਼ੀਸ਼ਾ, ਇਹ ਹੋਰ ਸ਼ੀਸ਼ਾ ਪਾਇਆ ਇਸ ਕੀ ਨਹੀਂ?
ਇਹ ਰੋਜ਼ ਗੋਲਡ ਹੈ ਜੀ, ਜਿਵੇਂ ਆਪ ਅਸੀਂ ਪਹਿਲਾਂ ਦੂਜਾ ਦੇਸੀ ਹਿੱਸਾ ਪਾਉਂਦੇ ਸੀਗੇ ਜੀ ਮੂੰਹ ਦੇਖਣ ਵਾਲਾ, ਇਹ ਰੋਜ਼ ਗੋਲਡ ਹੈ ਜੀ।
ਰੋਜ਼ ਗੋਲਡ। ਹੂੰ ਹੂੰ ਹੂੰ। ਠੀਕ ਹੈ।
ਹਾਂਜੀ, ਮੈਂ ਮਹਿੰਗਾ ਜੀ, ਇਹਦਾ ਤਾਂ ਦੁੱਗਣਾ ਦੁੱਗਣੇ ਦਾ ਫਰਕ ਹੈ ਜੀ।
ਇਹ ਇਹ ਉਹਦੇ ਨਾਲੋਂ ਥੋੜਾ ਮਹਿੰਗਾ ਹੁੰਦਾ ਜੀ ਫਿਰ? ਠੀਕ ਹੈ, ਇਹ ਮਹਿੰਗਾ। ਓਕੇ, ਅੱਧੋ ਅੱਧ ਦਾ ਫਰਕ ਆ ਗਿਆ।
ਹਾਂਜੀ ਹਾਂਜੀ
ਲਓ ਬਾਈ ਹਨਾ, ਨਾਲ ਗੋਲੇ ਵੀ ਲਾਏ ਨੇ। ਤੇ ਬਾਕੀ ਇੱਕ ਆਹ ਚੀਜ਼ ਮੈਂ ਗੱਲ ਕਰਾਂ ਬਾਈ, ਸ਼ਿੰਦੇ ਨੇ ਜਿਹੜੇ ਲਾਏ ਹੋਏ ਨੇ ਨਾਲ, ਹਰੇਕ ਪਾਲਕੀ ਦੇ ਉੱਤੇ ਤੁਹਾਨੂੰ ਅਲੱਗ ਅਲੱਗ ਚੇਂਜ ਦਊਗਾ ਬਾਈ ਹਨਾ।
ਹਾਂਜੀ, ਬਹੁਤ ਵਧੀਆ ਜੀ। ਚੇਂਜ ਹੁੰਦਾ ਜੀ ਹਰੇਕ ਵਾਰੀ। ਹਾਂਜੀ ਹਾਂ, ਇਹ ਨਹੀਂ ਜੀ ਜਿਵੇਂ ਐਤਕੀ ਲਾਤਾ ਹਰੇਕ ਦੇ ਉਸ ਤਰ੍ਹਾਂ ਹੀ ਅਲੱਗ-ਅਲੱਗ ਸਭ ਦੇ ਜਿਵੇਂ ਬਣਾਉਂਦਾ ਜੀ ਸੰਦਾ।
ਠੀਕ ਹੈ। ਹੂੰ। ਤੇ ਬਾਈ ਹਨਾ, ਇੱਧਰ ਵੀ ਉਹੀ ਜਿਵੇਂ ਗੋਲਕ ਆਪਾਂ ਕਹਿੰਦੇ ਦੱਸਿਆ ਤੁਹਾਨੂੰ ਉਧਰਲੀ ਸਾਈਡ ਹੈ ਨਾ ਵੀ ਅਪ ਡਾਊਨ ਨਾਲ ਆਪਾਂ ਕਰ ਸਕਦੇ ਹਾਂਗੇ, ਤੇ ਕੋਈ ਮੀਂਹ ਪਾਣੀ ਦਾ ਮਤਲਬ ਅੰਦਰ ਕੋਈ ਦਿੱਕਤ ਨਹੀਂ ਆਉਂਦੀ ਇੱਦਾਂ ਅੰਦਰ ਕੋਈ ਪਾਣੀ ਜਾਣ ਦੀ।
ਹਾਂਜੀ ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਤੇ ਆਹ ਬਾਈ ਹੋਰਾਂ ਦੇ ਨੰਬਰ ਨੇ ਬਾਈ ਹਨਾ, ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਅਗਰ ਕੋਈ Palki sahib ਤਿਆਰ ਕਰਾਉਣੀ ਹੈ। ਤੇ ਬਾਈ ਜੀ ਇਸ ਤੋਂ ਇਲਾਵਾ ਆਪਾਂ ਕੋਈ ਹੋਰ ਕੰਮ ਕਿਹੜਾ ਕਿਹੜਾ ਕਰਦੇ ਆਂਗੇ?
ਇਸ ਤੋਂ ਪਹਿਲਾਂ ਆਪਣਾ ਬੱਸਾਂ ਦਾ ਕੰਮ ਜੀ, ਟਰੱਕਾਂ ਦਾ ਕੰਮ ਸੀਗਾ, ਬੱਸਾਂ ਦਾ ਸੀਗਾ।
ਠੀਕ ਹੈ।
ਦੋ ਹਜ਼ਾਰ ਗਿਆਰਾਂ ਤੋਂ ਆਪਾਂ ਸਿਰਫ ਇਕੱਲਾ Palki sahib ਦੀ ਕਰ ਰਹੇ ਹਾਂ ਜੀ।
ਹਾਂਜੀ ਹਾਂ। ਠੀਕ ਹੈ। ਅੱਛਾ, ਇਹ ਵਾਲਾ ਫਰੰਟ ਵੀ ਸਾਰਾ ਆਪਾਂ ਰੀਪੇਂਟ ਕਰਿਆ ਇਹਦਾ?
ਹਾਂਜੀ ਹਾਂ, ਜਿਹੜੇ ਵਿੱਚ ਹੈ ਜੀ, ਵਿੱਚ ਦੋ ਬੰਦੇ ਸੀਟਿੰਗ ਹੈ ਜੀ।
ਠੀਕ ਹੈ।
ਆਪਾਂ ਨੇ ਇੱਕ ਬੰਦੇ ਨੇ ਬੈਠਣਾ, ਇਕੱਲਾ ਬੰਦਾ ਇੱਕ ਵੀ ਬੈਠ ਸਕਦਾ ਹੈ, ਦੋ ਨੇ ਬੈਠਣਾ, ਜਾਂ ਆਪਾਂ ਮੂਹਰੇ ਕੋਈ ਪ੍ਰਸ਼ਾਦ ਧਰਨਾ ਹੈ ਜਾਂ ਰਮਾਲਾ ਸਾਹਿਬ ਹੁੰਦਾ ਜੀ, ਜਾਂ ਆਪਣੇ ਸਰੋਪੇ ਹੁੰਦੇ ਨੇ ਜੀ, ਆਪਾਂ ਉਹ ਸਮਾਨ ਵੀ ਵੈਸੇ ਯੂਜ਼ ਕਰ ਸਕਦੇ ਹਾਂ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ। ਤੇ ਬਾਈ ਹਨਾ ਦੇਖੋ, ਤੇ ਬਾਕੀ ਜਗ੍ਹਾ ਵੀ ਸਪੇਸ ਵੀ ਬਹੁਤ ਆ ਗੱਡੀ ਦੇ ਵਿੱਚ, ਐਸੀ ਗੱਲ ਨਹੀਂ ਹੈਗੀ। ਤੇ ਬਾਕੀ ਓਕੇ ਦੀ ਰਿਪੋਰਟ ਆ। ਫਰੰਟ ਦੀ ਆਪਾਂ ਗੱਲ ਕਰੀਏ ਹਨਾ, ਫਰੰਟ ਦੇ ਉੱਤੇ ਦੇਖ ਰਹੇ ਆਪਾਂ, ਫਰੰਟ ਦੇ ਉੱਤੇ ਆਪਾਂ ਮੱਥਾ ਟੇਕਣ ਵਾਸਤੇ ਸ਼ੀਸ਼ਾ ਵੀ ਹੈ, ਸਿਰ ਝੁਕਾਓ ਜ਼ਰੂਰ ਹਨਾ ਬਾਈ।
ਹਾਂਜੀ ਹਾਂ,
ਤੇ ਬਾਕੀ ਜਾਣੀ ਕਿੱਥੇ ਆ Palki sahib ਜੀ?
ਇਹ ਜੀ ਲੁਧਿਆਣਾ ਜ਼ਿਲ੍ਹਾ ਜੀ, ਪਿੰਡ ਸਲੌਦੀ, ਸਿੰਘਾਂ ਦੀ ਸਲੌਦੀ ਹੈ ਜੀ ਪਿੰਡ।
ਠੀਕ ਹੈ। ਹੂੰ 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 ਠੀਕ ਹੈ।
ਉੱਥੇ ਜਾਣਾ ਜੀ।
ਉੱਪਰਲੀ ਸਾਈਡ ਕੀ ਕੁਛ ਲੱਗਿਆ ਹੈ ਇਹਦੇ ਆਪਣੇ?
ਉੱਪਰ ਤਾਂ ਚਾਰੇ ਲੈਂਪ ਆ ਗਏ ਜੀ, ਫਰੰਟ ਬੱਤੀ ਆ ਗਈ ਜੀ, ਹੂਟਰ ਬੱਤੀ ਆ ਗਈ, ਹੂਟਰ ਆ ਗਿਆ, ਤੇ ਦੋ ਇਹਦੇ ਜੁੰਟਾਂ ਆ ਗਏ ਜੀ, ਇੱਕ ਅੱਗੇ ਆ ਕੇ ਪਿੱਛੇ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਜਿਵੇਂ ਕਈ ਵਾਰ ਆਪਾਂ ਨਗਰ ਕੀਰਤਨ ਦੇ ਵਿੱਚ ਲੈ ਕੇ ਜਾਂਦੇ ਹਾਂ ਜੀ, ਤਾਂ ਆਵਾਜ਼ ਦੀ ਸਾਊਂਡ ਦਾ ਫਰਕ ਨਹੀਂ ਪੈਂਦਾ ਜੀ।
ਹੂੰ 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 ਠੀਕ ਹੈ,
ਜਿਹੜੀ ਜੁੰਟ ਲਾਈ ਹੈ ਜੀ, ਉਹ ਵੀ ਆਪਾਂ ਨੇ ਕੰਪਨੀ ਦੀ ਹੀ ਲਾਈ ਹੈ ਜੀ, ਜਿਹੜੀ ਅਹੂਜਾ ਕੰਪਨੀ ਹੈ ਜੀ, ਅਹੂਜਾ ਕੰਪਨੀ ਜੁੰਟ ਲਾਈ ਹੈ।
ਠੀਕ ਹੈ। ਹਾਂਜੀ ਹਾਂ, ਉਹ ਦੂਜਾ ਤਾਂ ਬਹੁਤ ਵਧੀਆ ਮੰਨੀ ਗਈ ਹੈ ਬਾਈ ਹਨਾ ਸਪੀਕਰਾਂ ਦੇ ਵਿੱਚ, ਤੇ ਉਹਦੇ ਉੱਪਰ ਹੀ ਸਾਊਂਡ ਕੋਈ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਹਾਂ, ਅਹੂਜਾ ਦੇ ਉੱਪਰ ਜੇ ਕੋਈ ਸਾਊਂਡ ਹੈ ਨਹੀਂਗਾ ਜੀ।
ਤੇ ਇੱਕ ਆਹ ਬਾਹਰਲੀ ਸਾਈਡ ਆਪਾਂ ਜਿਹੜੇ ਜੰਗਲੇ ਛੱਡੇ ਜਿਹੜੇ ਤੁਹਾਨੂੰ ਹੀ ਆ ਇਹਦੇ।
ਹਾਂਜੀ, ਇਹ ਲੜੀਆਂ ਵਾਸਤੇ ਜਿਵੇਂ ਆਪਾਂ ਕਈ ਵਾਰੀ ਆਪਾਂ ਨੇ ਕੱਲ੍ਹ ਨੂੰ ਪਾਲਕੀ ਸਾਹਿਬ ਜਚਾਉਣੀ ਹੈ ਜੀ, ਆਪਾਂ ਹਾਰ ਪਾਉਣੇ ਨੇ ਉਹਦੇ ਵਿੱਚ, ਤਾਹਾਂ ਦੀ ਆਪਾਂ ਹਾਰ ਸਾਰੇ ਲਮਕਾ ਸਕਦੇ ਹਾਂ ਜੀ।
ਹਾਂਜੀ ਹਾਂਜੀ,
ਜਿਵੇਂ ਆਪਾਂ ਆਮ ਅੱਗੇ ਟੇਪ ਲਾਉਂਦੇ ਸੀਗੇ ਜਾਂ ਰੱਸੀਆਂ ਬੰਨ੍ਹਣੀਆਂ ਨੇਗੀਆਂ, ਰੱਸੀਆਂ ਬੰਨ੍ਹਣ ਦੀ ਲੋੜ ਨਹੀਂ ਜੀ, ਨਾ ਟੇਪ ਲਾਉਣ ਦੀ ਲੋੜ ਹੈ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਵੀ ਹੁਣ ਨਾ ਟੇਪ ਨਹੀਂ ਲਾਉਣੀ।
ਬੈਕ ਤੇ ਪੌੜੀ ਉੱਤੇ ਹੀ ਤਾਹਾਂ ਚੜ੍ਹਨ ਵਾਸਤੇ ਉੱਪਰ।
ਠੀਕ ਹੈ।
ਹਾਂਜੀ ਵੀ ਜੀ, ਆਪਾਂ ਸਾਈਡ ਤੇ ਅਲੱਗ ਪੌੜੀ ਲਾ ਦਿੰਦੇ ਹਾਂ, ਕਈ ਵਾਰ ਸ਼ੀਸ਼ੇ ਨੂੰ ਟੱਚ ਕਰ ਜਾਂਦੀ ਹੈ, ਟੁੱਟ ਜਾਂਦਾ ਜਾਂ ਸਕਰੈਚ ਪੈ ਜਾਂਦੇ ਨੇ।
ਹਾਂਜੀ ਹਾਂਜੀ, ਮਤਲਬ ਵੀ ਕੁਛ ਲਾਉਣ ਦੀ ਲੋੜ ਨਹੀਂ, ਪਰਮਾਨੈਂਟ ਪੌੜੀ ਹੈ ਇਹ।
ਨਾ ਹੀ ਨਾ ਕੁਛ ਨਹੀਂ ਹੈ, ਪੌੜੀ ਦੇ ਉੱਪਰ ਜਾਓ ਜੀ। ਹਾਂਜੀ ਹਾਂ, ਆਪਾਂ ਇਹਦੇ ਉੱਪਰ ਤਾਂ ਹਾਰ ਲਮਕਾ ਸਕਦੇ ਲੜੀਆਂ।
ਠੀਕ ਹੈ। ਉਹ ਲੈਂਪ ਜਿਹੜੇ ਉੱਪਰ ਲਾਏ ਹੋਏ ਨੇ ਆਪਾਂ, ਉਹ ਚੱਲਦੇ ਨੇ ਉਹ?
ਚੱਲਦੇ ਨੇ ਜੀ। ਹਾਂ, ਹੁਣ ਐ ਥੋੜ੍ਹਾ ਧੁੱਪ ਕਰਕੇ ਪਤਾ ਨਹੀਂ ਲੱਗਦਾ ਜੀ, ਚੱਲ ਰਹੇ ਨੇ ਜੀ।
ਠੀਕ ਹੈ। ਹੂੰ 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 ਠੀਕ ਹੈ।
ਉਹ ਵੀ ਸਟੀਲ ਦੇ ਲੈਂਪ ਨੇ ਜੀ,
ਓਕੇ, ਵੀ ਮਤਲਬ ਵੀ ਅਗਰ ਪਾਣੀ ਪੂਣੀ ਲੱਗਦਾ ਕੋਈ ਇਹ ਨਹੀਂ ਹੈਗਾ ਵੀ ਊਂ।
ਨਾ ਕੋਈ ਪ੍ਰੋਬਲਮ ਨਹੀਂ ਜੀ, ਕੱਪੜਾ ਮਾਰੋ ਸਾਫ਼ ਹੈ ਜੀ, ਸਾਰੀ ਸਟੀਲ ਦੇ ਨੇ ਜੀ ਉਹ।
ਠੀਕ ਹੈ, ਓਕੇ। ਤੇ ਬਾਕੀ ਬਾਈ ਅੰਦਰੋਂ ਸਾਰੀ ਜਿਹੜੀ ਆਪਾਂ ਜਿਵੇਂ ਦੇਖ ਰਹੇ ਹਨਾ, ਅੰਦਰ ਸਾਰੀ ਲਾਈਟਾਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ। ਤੇ ਬਾਈ ਹਨਾ ਤੇ ਦੱਸੋ ਕਮੈਂਟ ਕਰਕੇ ਪਾਲਕੀ ਸਾਹਿਬ ਕਿੱਦਾਂ ਲੱਗੀ, ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਜਿਹੜੇ ਭਰਾ ਸੇਵਾ ਕਰਨ ਦੇ ਇੱਛੁਕ ਨੇ ਹਨਾ ਬਾਈ। ਹੋ ਸਕਦਾ ਵੀ ਤੁਸੀਂ ਪੰਜ ਚਾਰ ਦਸ ਜਾਣੇ ਰਲ ਕੇ ਵੀ ਆਪਣੇ ਗੁਰਦੁਆਰਾ ਸਾਹਿਬ ਨੂੰ ਇੱਕ ਨਵੀਂ ਪਾਲਕੀ ਸਾਹਿਬ ਦੇ ਸਕੀਏ, ਕਿਉਂਕਿ ਬਾਈ ਹਨਾ ਜਦੋਂ ਆਪਾਂ ਕਈ ਵਾਰ ਜਾਂਦੇ ਹੈਗੇ ਤਾਂ ਔਖਾ ਹੁੰਦਾ, ਕਈ ਵਾਰ ਬਾਰਿਸ਼ਾਂ ਦਾ ਟਾਈਮ ਹੁੰਦਾ ਨਾ ਜੀ, ਕਈ ਵਾਰ ਮੀਂਹ ਹਨੇਰੀ ਬਹੁਤ ਕੁਝ ਚੱਲਦਾ ਬਾਈ ਹਨਾ।
ਹਾਂਜੀ,
ਤੇ ਅੱਜ ਕੱਲ੍ਹ ਜ਼ਰੂਰੀ ਆ ਵੀ ਆਹ ਚੀਜ਼ ਵੀ ਹਨਾ ਆਪਣੇ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇ। ਤਾਂ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ ਪਾਲਕੀ ਸਾਹਿਬ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਮੈਂਟ ਕਰ ਦਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਐਦਾਂ ਦੀਆਂ ਪਾਲਕੀਆਂ ਤੇ ਹੋਰ ਬਹੁਤ ਚੰਗੇ ਚੰਗੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿਣਾ। ਮਿਲਾਂਗੇ ਬਹੁਤ ਛੇਤੀ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।